ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਮੈਂ ਆਪਣੇ ਸੋਹਣੇ ਪਿੰਡ ਗੰਭੀਰਪੁਰ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਜਿਸ ਤਰੀਕੇ ਦੀ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਸੀ, ਇਮਾਨਦਾਰੀ ਦੀ, ਨਿਮਰਤਾ ਦੀ ਤੇ ਕੰਮਾਂ ਦੀ, ਆਪ ਸਭ ਨੇ ਉਸ ਰਾਜਨੀਤੀ ਨੂੰ ਕਬੂਲਿਆ ਹੈ। ਚੰਗੀ ਗੱਲ ਇਹ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਪਈਆਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ। ਕਿਤੇ ਵੀ ਇੱਕ ਜਗ੍ਹਾ ਤੇ ਕਿਸੇ ਬੂਥ ਤੇ ਵੀ ਕੋਈ ਲੜਾਈ ਦਾ, ਕੋਈ ਝਗੜੇ ਦਾ, ਕੋਈ ਇਦਾਂ ਦੀ ਖਬਰ ਨਹੀਂ ਆਈ। ਪੂਰੀ ਆਪਸੀ ਭਾਈਚਾਰੇ ਨਾਲ, ਸਾਂਝੀਵਾਲਤਾ ਦੇ ਨਾਲ ਵੋਟਾਂ ਪਈਆਂ ਨੇ। ਇਹ ਇੱਕ ਬਹੁਤ ਚੰਗੀ ਜਿਹੜੀ ਹੈ ਗੱਲ ਹੈ ਬਹੁਤ, ਕਿਉਂਕਿ ਸਾਡਾ ਆਪਸੀ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਸੀ, ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਗਿਆ ਜੀ। ਕਿਸੇ ਦੇ ਉੱਤੇ ਕੋਈ ਪਰਚਾ, ਕੋਈ ਝੂਠਾ ਕੇਸ ਜਾਂ ਕੁਝ ਨਹੀਂ ਕੀਤਾ ਗਿਆ। ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ। ਤੇ ਮੈਨੂੰ ਯਾਦ ਹੈ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਸਾਡੇ ਪੋਸਟਰ ਫਾੜੇ ਜਾਂਦੇ ਸੀ, ਸਾਡੇ ਬੋਰਡ, ਉਹ ਤਾਂ ਹੁਣ ਵੀ ਖੈਰ ਫਾੜ ਜਾਂਦੇ, ਸਾਡੇ ਉਹ ਨੀਂਹ ਪੱਥਰ ਤੋੜ ਜਾਂਦੇ ਆ, ਪਰ ਸਾਡੀ ਰਾਜਨੀਤੀ ਦਾ ਸਟਾਈਲ ਵੱਖਰਾ ਹੈ। ਇਹਨਾਂ 10 ਦਿਨਾਂ ਦੇ ਵਿੱਚ ਕੋਈ ਪਾਰਟੀ ਦਾ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਸਾਡਾ ਝੰਡਾ ਫਾੜਿਆ, ਸਾਨੂੰ ਝੰਡਾ ਲਾਉਣ ਨਹੀਂ ਦਿੱਤਾ, ਸਾਡਾ ਪੋਸਟਰ ਫਾੜੇ। ਨਾ, ਸਭ ਨੂੰ ਬਰਾਬਰ ਹੱਕ ਸੀ ਕੈਂਪੇਨ ਕਰਨ ਦਾ। ਤੁਸੀਂ ਆਪਣੀ ਆਪਣੀ ਸੋਚ, ਆਪਣੀ ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਓ। ਮੈਂ ਸਾਰੇ ਪਾਰਟੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਕਿ ਸਾਰਾ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਜਿਹੜਾ ਹੈ ਸਿਰੇ ਚੜ੍ਹਿਆ। ਤੇ ਖਾਸ ਕਰਕੇ ਦੂਜੀ ਜਿਹੜੇ ਹੁਣ ਦੂਜਾ ਧੰਨਵਾਦ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ, ਅਨੰਦਪੁਰ ਸਾਹਿਬ ਦੇ ਸਾਰੇ ਪਰਿਵਾਰ ਲਈ, ਸਾਡੇ ਬਲਾਕ ਪ੍ਰਧਾਨਾਂ ਲਈ, ਸਾਡੇ ਬੂਥ ਇੰਚਾਰਜਾਂ ਲਈ, ਸਾਡੇ ਸਾਰੇ ਚੇਅਰਮੈਨ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸਾਰੇ ਉਮੀਦਵਾਰ, ਸਾਡੇ ਸਾਰੇ ਵਿੰਗ, ਮਹਿਲਾ wing, youth wing, SC wing, ਕਿਸਾਨ ਵਿੰਗ, ਸਭ ਦਾ ਸਭ ਦਾ ਦਿਲੋਂ ਧੰਨਵਾਦ। ਤੇ ਸਭ ਤੋਂ ਵੱਧ ਧੰਨਵਾਦ ਮੇਰੇ ਭਰਾਵਾਂ ਦਾ, ਸਾਡੇ ਸਰਪੰਚ ਵੀਰਾਂ ਦਾ, ਜਿਨੀ ਛੋਟੇ ਵੱਡੇ ਭਾਈ ਬਣ ਕੇ, ਐਨ ਇੱਕ ਪਰਿਵਾਰ ਬਣ ਕੇ, ਚਟਾਨ ਬਣ ਕੇ ਅੱਜ ਖੜੇ ਰਹੇ ਹਰ ਬੂਥ ਤੇ। ਕਿਉਂਕਿ ਜੋ ਮੈਂ ਫੋਨ ਤੇ ਵੀ ਲੱਗਾ ਰਿਹਾ ਤੇ ਜੋ ਮੈਂ ਦੇਖਿਆ ਫੋਟੋਆਂ ਦੇ ਵਿੱਚ, ਹਰ ਜਗ੍ਹਾ ਆਮ ਆਦਮੀ ਪਾਰਟੀ ਦੇ ਬੂਥ ਤੇ ਬਹੁਤ ਭਾਰੀ ਰਸ਼ ਸੀਗਾ। ਤੁਹਾਡੀ ਮਿਹਨਤ ਨੂੰ ਸਲਾਮ, ਤੁਸੀਂ ਕਈ ਦਿਨਾਂ ਦੇ ਲੱਗੇ ਹੋਏ ਹੋ। ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੁਸੀਂ ਪਰਿਵਾਰ ਹੋ, ਤੁਸੀਂ ਜਿਹੜੇ ਹੋ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਹੋ, ਮੇਰੀ ਸ਼ਾਨ, ਮੇਰੀ ਸ਼ੌਕਤ, ਮੇਰੀ ਤਾਕਤ ਤੁਹਾਡੇ ਕਰਕੇ ਹੈ। ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨ ਦਾ, ਹਰ ਇੱਕ ਲੀਡਰ ਸਾਹਿਬਾਨ ਦਾ, ਹਰ ਇੱਕ ਸਰਪੰਚ ਸਾਹਿਬਾਨ ਦਾ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ punjab ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਮੈਂ ਆਪਣੇ ਸੋਹਣੇ ਪਿੰਡ ਗੰਭੀਰਪੁਰ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਜਿਸ ਤਰੀਕੇ ਦੀ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਸੀ, ਇਮਾਨਦਾਰੀ ਦੀ, ਨਿਮਰਤਾ ਦੀ ਤੇ ਕੰਮਾਂ ਦੀ, ਆਪ ਸਭ ਨੇ ਉਸ ਰਾਜਨੀਤੀ ਨੂੰ ਕਬੂਲਿਆ ਹੈ।
ਚੰਗੀ ਗੱਲ ਇਹ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਪਈਆਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ। ਕਿਤੇ ਵੀ ਇੱਕ ਜਗ੍ਹਾ ਤੇ ਕਿਸੇ ਬੂਥ ਤੇ ਵੀ ਕੋਈ ਲੜਾਈ ਦਾ, ਕੋਈ ਝਗੜੇ ਦਾ, ਕੋਈ ਇਦਾਂ ਦੀ ਖਬਰ ਨਹੀਂ ਆਈ। ਪੂਰੀ ਆਪਸੀ ਭਾਈਚਾਰੇ ਨਾਲ, ਸਾਂਝੀਵਾਲਤਾ ਦੇ ਨਾਲ ਵੋਟਾਂ ਪਈਆਂ ਨੇ। ਇਹ ਇੱਕ ਬਹੁਤ ਚੰਗੀ ਜਿਹੜੀ ਹੈ ਗੱਲ ਹੈ ਬਹੁਤ, ਕਿਉਂਕਿ ਸਾਡਾ ਆਪਸੀ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਸੀ, ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਗਿਆ ਜੀ। ਕਿਸੇ ਦੇ ਉੱਤੇ ਕੋਈ ਪਰਚਾ, ਕੋਈ ਝੂਠਾ ਕੇਸ ਜਾਂ ਕੁਝ ਨਹੀਂ ਕੀਤਾ ਗਿਆ। ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ। ਤੇ ਮੈਨੂੰ ਯਾਦ ਹੈ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਸਾਡੇ ਪੋਸਟਰ ਫਾੜੇ ਜਾਂਦੇ ਸੀ, ਸਾਡੇ ਬੋਰਡ, ਉਹ ਤਾਂ ਹੁਣ ਵੀ ਖੈਰ ਫਾੜ ਜਾਂਦੇ, ਸਾਡੇ ਉਹ ਨੀਂਹ ਪੱਥਰ ਤੋੜ ਜਾਂਦੇ ਆ, ਪਰ ਸਾਡੀ ਰਾਜਨੀਤੀ ਦਾ ਸਟਾਈਲ ਵੱਖਰਾ ਹੈ। ਇਹਨਾਂ 10 ਦਿਨਾਂ ਦੇ ਵਿੱਚ ਕੋਈ ਪਾਰਟੀ ਦਾ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਸਾਡਾ ਝੰਡਾ ਫਾੜਿਆ, ਸਾਨੂੰ ਝੰਡਾ ਲਾਉਣ ਨਹੀਂ ਦਿੱਤਾ, ਸਾਡਾ ਪੋਸਟਰ ਫਾੜੇ ਨਾ। ਸਭ ਨੂੰ ਬਰਾਬਰ ਹੱਕ ਸੀ ਕੈਂਪੇਨ ਕਰਨ ਦਾ। ਤੁਸੀਂ ਆਪਣੀ ਆਪਣੀ ਸੋਚ, ਆਪਣੀ ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਓ। ਮੈਂ ਸਾਰੇ ਪਾਰਟੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਕਿ ਸਾਰਾ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਜਿਹੜਾ ਹੈ ਸਿਰੇ ਚੜਿਆ। ਤੇ ਖਾਸ ਕਰਕੇ ਦੂਜੀ ਜਿਹੜੇ ਹੁਣ ਦੂਜਾ ਧੰਨਵਾਦ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ, ਅਨੰਦਪੁਰ ਸਾਹਿਬ ਦੇ ਸਾਰੇ ਪਰਿਵਾਰ ਲਈ, ਸਾਡੇ ਬਲਾਕ ਪ੍ਰਧਾਨਾਂ ਲਈ, ਸਾਡੇ ਬੂਥ ਇੰਚਾਰਜਾਂ ਲਈ, ਸਾਡੇ ਸਾਰੇ ਚੇਅਰਮੈਨ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸਾਰੇ ਉਮੀਦਵਾਰ, ਸਾਡੇ ਸਾਰੇ ਵਿੰਗ, ਮਹਿਲਾ wing, youth wing, SC wing, ਕਿਸਾਨ ਵਿੰਗ, ਸਭ ਦਾ ਸਭ ਦਾ ਦਿਲੋਂ ਧੰਨਵਾਦ। ਤੇ ਸਭ ਤੋਂ ਵੱਧ ਧੰਨਵਾਦ ਮੇਰੇ ਭਰਾਵਾਂ ਦਾ, ਸਾਡੇ ਸਰਪੰਚ ਵੀਰਾਂ ਦਾ, ਜਿਨੀ ਛੋਟੇ ਵੱਡੇ ਭਾਈ ਬਣ ਕੇ, ਐਨ ਇੱਕ ਪਰਿਵਾਰ ਬਣ ਕੇ, ਚਟਾਨ ਬਣ ਕੇ ਅੱਜ ਖੜੇ ਰਹੇ ਹਰ ਬੂਥ ਤੇ। ਕਿਉਂਕਿ ਜੋ ਮੈਂ ਫੋਨ ਤੇ ਵੀ ਲੱਗਾ ਰਿਹਾ ਤੇ ਜੋ ਮੈਂ ਦੇਖਿਆ ਫੋਟੋਆਂ ਦੇ ਵਿੱਚ, ਹਰ ਜਗ੍ਹਾ ਆਮ ਆਦਮੀ ਪਾਰਟੀ ਦੇ ਬੂਥ ਤੇ ਬਹੁਤ ਭਾਰੀ ਰਸ਼ ਸੀਗਾ। ਤੁਹਾਡੀ ਮਿਹਨਤ ਨੂੰ ਸਲਾਮ, ਤੁਸੀਂ ਕਈ ਦਿਨਾਂ ਦੇ ਲੱਗੇ ਹੋਏ ਹੋ। ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੁਸੀਂ ਪਰਿਵਾਰ ਹੋ, ਤੁਸੀਂ ਜਿਹੜੇ ਹੋ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਹੋ, ਮੇਰੀ ਸ਼ਾਨ, ਮੇਰੀ ਸ਼ੌਕਤ, ਮੇਰੀ ਤਾਕਤ ਤੁਹਾਡੇ ਕਰਕੇ ਹੈ। ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨ ਦਾ, ਹਰ ਇੱਕ ਲੀਡਰ ਸਾਹਿਬਾਨ ਦਾ, ਹਰ ਇੱਕ ਸਰਪੰਚ ਸਾਹਿਬਾਨ ਦਾ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਮੈਂ ਆਪਣੇ ਸੋਹਣੇ ਪਿੰਡ ਗੰਭੀਰਪੁਰ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਜਿਸ ਤਰੀਕੇ ਦੀ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਸੀ, ਇਮਾਨਦਾਰੀ ਦੀ, ਨਿਮਰਤਾ ਦੀ ਤੇ ਕੰਮਾਂ ਦੀ, ਆਪ ਸਭ ਨੇ ਉਸ ਰਾਜਨੀਤੀ ਨੂੰ ਕਬੂਲਿਆ ਹੈ। ਚੰਗੀ ਗੱਲ ਇਹ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਪਈਆਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ। ਕਿਤੇ ਵੀ ਇੱਕ ਜਗ੍ਹਾ ਤੇ ਕਿਸੇ ਬੂਥ ਤੇ ਵੀ ਕੋਈ ਲੜਾਈ ਦਾ, ਕੋਈ ਝਗੜੇ ਦਾ, ਕੋਈ ਇਦਾਂ ਦੀ ਖਬਰ ਨਹੀਂ ਆਈ। ਪੂਰੀ ਆਪਸੀ ਭਾਈਚਾਰੇ ਨਾਲ, ਸਾਂਝੀਵਾਲਤਾ ਦੇ ਨਾਲ ਵੋਟਾਂ ਪਈਆਂ ਨੇ। ਇਹ ਇੱਕ ਬਹੁਤ ਚੰਗੀ ਜਿਹੜੀ ਹੈ ਗੱਲ ਹੈ ਬਹੁਤ, ਕਿਉਂਕਿ ਸਾਡਾ ਆਪਸੀ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਸੀ, ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਗਿਆ ਜੀ। ਕਿਸੇ ਦੇ ਉੱਤੇ ਕੋਈ ਪਰਚਾ, ਕੋਈ ਝੂਠਾ ਕੇਸ ਜਾਂ ਕੁਝ ਨਹੀਂ ਕੀਤਾ ਗਿਆ। ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ। ਤੇ ਮੈਨੂੰ ਯਾਦ ਹੈ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਸਾਡੇ ਪੋਸਟਰ ਫਾੜੇ ਜਾਂਦੇ ਸੀ, ਸਾਡੇ ਬੋਰਡ, ਉਹ ਤਾਂ ਹੁਣ ਵੀ ਖੈਰ ਫਾੜ ਜਾਂਦੇ, ਸਾਡੇ ਉਹ ਨੀਂਹ ਪੱਥਰ ਤੋੜ ਜਾਂਦੇ ਆ, ਪਰ ਸਾਡੀ ਰਾਜਨੀਤੀ ਦਾ ਸਟਾਈਲ ਵੱਖਰਾ ਹੈ। ਇਹਨਾਂ 10 ਦਿਨਾਂ ਦੇ ਵਿੱਚ ਕੋਈ ਪਾਰਟੀ ਦਾ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਸਾਡਾ ਝੰਡਾ ਫਾੜਿਆ, ਸਾਨੂੰ ਝੰਡਾ ਲਾਉਣ ਨਹੀਂ ਦਿੱਤਾ, ਸਾਡਾ ਪੋਸਟਰ ਫਾੜੇ। ਨਾ, ਸਭ ਨੂੰ ਬਰਾਬਰ ਹੱਕ ਸੀ ਕੈਂਪੇਨ ਕਰਨ ਦਾ। ਤੁਸੀਂ ਆਪਣੀ ਆਪਣੀ ਸੋਚ, ਆਪਣੀ ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਓ। ਮੈਂ ਸਾਰੇ ਪਾਰਟੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਕਿ ਸਾਰਾ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਜਿਹੜਾ ਹੈ ਸਿਰੇ ਚੜ੍ਹਿਆ। ਤੇ ਖਾਸ ਕਰਕੇ ਦੂਜੀ ਜਿਹੜੇ ਹੁਣ ਦੂਜਾ ਧੰਨਵਾਦ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ, ਅਨੰਦਪੁਰ ਸਾਹਿਬ ਦੇ ਸਾਰੇ ਪਰਿਵਾਰ ਲਈ, ਸਾਡੇ ਬਲਾਕ ਪ੍ਰਧਾਨਾਂ ਲਈ, ਸਾਡੇ ਬੂਥ ਇੰਚਾਰਜਾਂ ਲਈ, ਸਾਡੇ ਸਾਰੇ ਚੇਅਰਮੈਨ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸਾਰੇ ਉਮੀਦਵਾਰ, ਸਾਡੇ ਸਾਰੇ ਵਿੰਗ, ਮਹਿਲਾ wing, youth wing, SC wing, ਕਿਸਾਨ ਵਿੰਗ, ਸਭ ਦਾ ਸਭ ਦਾ ਦਿਲੋਂ ਧੰਨਵਾਦ। ਤੇ ਸਭ ਤੋਂ ਵੱਧ ਧੰਨਵਾਦ ਮੇਰੇ ਭਰਾਵਾਂ ਦਾ, ਸਾਡੇ ਸਰਪੰਚ ਵੀਰਾਂ ਦਾ, ਜਿਨੀ ਛੋਟੇ ਵੱਡੇ ਭਾਈ ਬਣ ਕੇ, ਐਨ ਇੱਕ ਪਰਿਵਾਰ ਬਣ ਕੇ, ਚਟਾਨ ਬਣ ਕੇ ਅੱਜ ਖੜੇ ਰਹੇ ਹਰ ਬੂਥ ਤੇ। ਕਿਉਂਕਿ ਜੋ ਮੈਂ ਫੋਨ ਤੇ ਵੀ ਲੱਗਾ ਰਿਹਾ ਤੇ ਜੋ ਮੈਂ ਦੇਖਿਆ ਫੋਟੋਆਂ ਦੇ ਵਿੱਚ, ਹਰ ਜਗ੍ਹਾ ਆਮ ਆਦਮੀ ਪਾਰਟੀ ਦੇ ਬੂਥ ਤੇ ਬਹੁਤ ਭਾਰੀ ਰਸ਼ ਸੀਗਾ। ਤੁਹਾਡੀ ਮਿਹਨਤ ਨੂੰ ਸਲਾਮ, ਤੁਸੀਂ ਕਈ ਦਿਨਾਂ ਦੇ ਲੱਗੇ ਹੋਏ ਹੋ। ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੁਸੀਂ ਪਰਿਵਾਰ ਹੋ, ਤੁਸੀਂ ਜਿਹੜੇ ਹੋ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਹੋ, ਮੇਰੀ ਸ਼ਾਨ, ਮੇਰੀ ਸ਼ੌਕਤ, ਮੇਰੀ ਤਾਕਤ ਤੁਹਾਡੇ ਕਰਕੇ ਹੈ। ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨ ਦਾ, ਹਰ ਇੱਕ ਲੀਡਰ ਸਾਹਿਬਾਨ ਦਾ, ਹਰ ਇੱਕ ਸਰਪੰਚ ਸਾਹਿਬਾਨ ਦਾ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਮੈਂ ਆਪਣੇ ਸੋਹਣੇ ਪਿੰਡ ਗੰਭੀਰਪੁਰ ਤੋਂ ਆਪ ਸਭ ਦਾ ਧੰਨਵਾਦ ਕਰਦਾ ਹਾਂ। ਜਿਸ ਤਰੀਕੇ ਦੀ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਸੀ, ਇਮਾਨਦਾਰੀ ਦੀ, ਨਿਮਰਤਾ ਦੀ ਤੇ ਕੰਮਾਂ ਦੀ, ਆਪ ਸਭ ਨੇ ਉਸ ਰਾਜਨੀਤੀ ਨੂੰ ਕਬੂਲਿਆ ਹੈ। ਚੰਗੀ ਗੱਲ ਇਹ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਪਈਆਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ। ਕਿਤੇ ਵੀ ਇੱਕ ਜਗ੍ਹਾ ਤੇ ਕਿਸੇ ਬੂਥ ਤੇ ਵੀ ਕੋਈ ਲੜਾਈ ਦਾ, ਕੋਈ ਝਗੜੇ ਦਾ, ਕੋਈ ਇਦਾਂ ਦੀ ਖਬਰ ਨਹੀਂ ਆਈ। ਪੂਰੀ ਆਪਸੀ ਭਾਈਚਾਰੇ ਨਾਲ, ਸਾਂਝੀਵਾਲਤਾ ਦੇ ਨਾਲ ਵੋਟਾਂ ਪਈਆਂ ਨੇ। ਇਹ ਇੱਕ ਬਹੁਤ ਚੰਗੀ ਜਿਹੜੀ ਹੈ ਗੱਲ ਹੈ ਬਹੁਤ, ਕਿਉਂਕਿ ਸਾਡਾ ਆਪਸੀ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਆਪ ਜੀ ਨੂੰ ਜਿਵੇਂ ਪਹਿਲਾਂ ਦੱਸਿਆ ਸੀ, ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਗਿਆ ਜੀ। ਕਿਸੇ ਦੇ ਉੱਤੇ ਕੋਈ ਪਰਚਾ, ਕੋਈ ਝੂਠਾ ਕੇਸ ਜਾਂ ਕੁਝ ਨਹੀਂ ਕੀਤਾ ਗਿਆ। ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ। ਤੇ ਮੈਨੂੰ ਯਾਦ ਹੈ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਸਾਡੇ ਪੋਸਟਰ ਫਾੜੇ ਜਾਂਦੇ ਸੀ, ਸਾਡੇ ਬੋਰਡ, ਉਹ ਤਾਂ ਹੁਣ ਵੀ ਖੈਰ ਫਾੜ ਜਾਂਦੇ, ਸਾਡੇ ਉਹ ਨੀਂਹ ਪੱਥਰ ਤੋੜ ਜਾਂਦੇ ਆ, ਪਰ ਸਾਡੀ ਰਾਜਨੀਤੀ ਦਾ ਸਟਾਈਲ ਵੱਖਰਾ ਹੈ। ਇਹਨਾਂ 10 ਦਿਨਾਂ ਦੇ ਵਿੱਚ ਕੋਈ ਪਾਰਟੀ ਦਾ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਸਾਡਾ ਝੰਡਾ ਫਾੜਿਆ, ਸਾਨੂੰ ਝੰਡਾ ਲਾਉਣ ਨਹੀਂ ਦਿੱਤਾ, ਸਾਡਾ ਪੋਸਟਰ ਫਾੜੇ। ਨਾ, ਸਭ ਨੂੰ ਬਰਾਬਰ ਹੱਕ ਸੀ ਕੈਂਪੇਨ ਕਰਨ ਦਾ। ਤੁਸੀਂ ਆਪਣੀ ਆਪਣੀ ਸੋਚ, ਆਪਣੀ ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਓ।
ਮੈਂ ਸਾਰੇ ਪਾਰਟੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਕਿ ਸਾਰਾ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਜਿਹੜਾ ਹੈ ਸਿਰੇ ਚੜ੍ਹਿਆ। ਤੇ ਖਾਸ ਕਰਕੇ ਦੂਜੀ ਜਿਹੜੇ ਹੁਣ ਦੂਜਾ ਧੰਨਵਾਦ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ, ਅਨੰਦਪੁਰ ਸਾਹਿਬ ਦੇ ਸਾਰੇ ਪਰਿਵਾਰ ਲਈ, ਸਾਡੇ ਬਲਾਕ ਪ੍ਰਧਾਨਾਂ ਲਈ, ਸਾਡੇ ਬੂਥ ਇੰਚਾਰਜਾਂ ਲਈ, ਸਾਡੇ ਸਾਰੇ ਚੇਅਰਮੈਨ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸਾਰੇ ਉਮੀਦਵਾਰ, ਸਾਡੇ ਸਾਰੇ ਵਿੰਗ, ਮਹਿਲਾ wing, youth wing, SC wing, ਕਿਸਾਨ ਵਿੰਗ, ਸਭ ਦਾ ਸਭ ਦਾ ਦਿਲੋਂ ਧੰਨਵਾਦ। ਤੇ ਸਭ ਤੋਂ ਵੱਧ ਧੰਨਵਾਦ ਮੇਰੇ ਭਰਾਵਾਂ ਦਾ, ਸਾਡੇ ਸਰਪੰਚ ਵੀਰਾਂ ਦਾ, ਜਿਨੀ ਛੋਟੇ ਵੱਡੇ ਭਾਈ ਬਣ ਕੇ, ਐਨ ਇੱਕ ਪਰਿਵਾਰ ਬਣ ਕੇ, ਚਟਾਨ ਬਣ ਕੇ ਅੱਜ ਖੜੇ ਰਹੇ ਹਰ ਬੂਥ ਤੇ। ਕਿਉਂਕਿ ਜੋ ਮੈਂ ਫੋਨ ਤੇ ਵੀ ਲੱਗਾ ਰਿਹਾ ਤੇ ਜੋ ਮੈਂ ਦੇਖਿਆ ਫੋਟੋਆਂ ਦੇ ਵਿੱਚ, ਹਰ ਜਗ੍ਹਾ ਆਮ ਆਦਮੀ ਪਾਰਟੀ ਦੇ ਬੂਥ ਤੇ ਬਹੁਤ ਭਾਰੀ ਰਸ਼ ਸੀਗਾ। ਤੁਹਾਡੀ ਮਿਹਨਤ ਨੂੰ ਸਲਾਮ, ਤੁਸੀਂ ਕਈ ਦਿਨਾਂ ਦੇ ਲੱਗੇ ਹੋਏ ਹੋ। ਆਪ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਤੁਸੀਂ ਪਰਿਵਾਰ ਹੋ, ਤੁਸੀਂ ਜਿਹੜੇ ਹੋ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਹੋ। ਮੇਰੀ ਸ਼ਾਨ, ਮੇਰੀ ਸ਼ੌਕਤ, ਮੇਰੀ ਤਾਕਤ ਤੁਹਾਡੇ ਕਰਕੇ ਹੈ। ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨ ਦਾ, ਹਰ ਇੱਕ ਲੀਡਰ ਸਾਹਿਬਾਨ ਦਾ, ਹਰ ਇੱਕ ਸਰਪੰਚ ਸਾਹਿਬਾਨ ਦਾ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।